ਹਰੀ ਸਿੰਘ ਨਲੂਆ ਮਹਾਰਾਜਾ ਰਣਜੀਤ ਸਿੰਘ ਦੀ ਖਾਲਸਾ ਫੌਜ ਦੇ ਇੱਕ ਸ਼ੂਰਵੀਰ ਸੈਨਾਪਤੀ ਸਨ, ਜਿਨ੍ਹਾਂ ਦੀ ਬਹਾਦੁਰੀ ਦੀਆਂ ਕਈ ਕਹਾਣੀਆਂ ਲੋਕ ਪ੍ਰਸਿੱਧ ਹਨ। ਪਰ ਇੱਕ ਅਣਸੁਣੀ ਕਹਾਣੀ ਜੋ ਉਹਨਾਂ ਦੀ ਦਲੇਰੀ ਨੂੰ ਦਰਸਾਉਂਦੀ ਹੈ, ਉਹ ਹੈ ਕਿਵੇਂ ਉਹਨਾਂ ਨੇ ਅਫਗਾਨਿਸਤਾਨ 'ਚ ਪੰਜਾਬ ਸੀਮਾ ਦੀ ਰੱਖਿਆ ਕੀਤੀ। ਕਿਲ੍ਹਾ ਜਮਰੌਦ ਤੇ ਹਰੀ ਸਿੰਘ ਨਲੂਆ ਦੀ ਆਖਰੀ ਲੜਾਈ। 1837 ਵਿੱਚ ਅਫਗਾਨਿਸਤਾਨ ਦੇ ਦੋਸਤ ਮੁਹੰਮਦ ਖਾਨ ਨੇ ਆਪਣੀ ਭਾਰੀ ਫੌਜ ਦੇ ਨਾਲ ਜਮਰੌਦ ਕਿਲ੍ਹੇ ਤੇ ਹਮਲਾ ਕਰ ਦਿੱਤਾ। ਇਹ ਕਿਲ੍ਹਾ ਖਾਲਸਾ ਰਾਜ ਦੇ ਲਈ ਬਹੁਤ ਮਹੱਤਵਪੂਰਨ ਸੀ, ਕਿਉਂਕਿ ਇਹ ਪਸ਼ਤੂਨਾਨ ਅਤੇ ਪੰਜਾਬ ਵਿਚਾਲੇ ਇੱਕ ਰੱਖਿਆ ਕਿਲ੍ਹਾ ਸੀ। ਦੋਸਤ ਮੁਹੰਮਦ ਖਾਨ ਦੀ ਫੌਜ ਸੰਖਿਆ ਵਿੱਚ ਬਹੁਤ ਵੱਧ ਸੀ, ਪਰ ਹਰੀ ਸਿੰਘ ਨਲੂਆ ਨੇ ਕੁਝ ਹਜ਼ਾਰ ਸਿਪਾਹੀਆਂ ਨਾਲ ਹੀ ਜ਼ਬਰਦਸਤ ਟੱਕਰ ਲਈ। ਲੜਾਈ ਦੌਰਾਨ ਉਹਨਾਂ ਨੂੰ ਇੱਕ ਗੰਭੀਰ ਚੋਟ ਲੱਗੀ। ਉਹਨਾਂ ਦੇ ਸਿਪਾਹੀਆਂ ਨੇ ਕਿਹਾ ਕਿ "ਸੱਜੀ, ਤੁਸੀਂ ਪਿੱਛੇ ਹਟੋ," ਪਰ ਉਹਨਾਂ ਨੇ ਹਿਕਮਤ ਨਾਲ ਆਖਿਆ, "ਜੇ ਮੇਰੀ ਮੌਤ ਦੀ ਖਬਰ ਫੈਲ ਗਈ, ਤਾਂ ਫੌਜ ਦਾ ਹੌਸਲਾ ਟੁੱਟ ਜਾਵੇਗਾ। ਜੇ ਮੈਦਾਨ-ਏ-ਜੰਗ ਵਿੱਚ ਹੀ ਮਰੇ, ਤਾਂ ਇਹ ਯਕੀਨੀ ਕਰਨਾ ਕਿ ਖਾਲਸਾ ਰਾਜ ਦੀ ਹਾਰ ਨਾ ਹੋਵੇ।" ਉਹਨਾਂ ਨੇ ਆਪਣੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਉਹਨਾਂ ਦੀ ਮੌਤ ਦੀ ਖਬਰ ਗੁਪਤ ਰੱਖੀ ਜਾਵੇ। ਸਿੱਖ ਫੌਜ ਉਹਨਾਂ ਦੇ ਹੁਕਮ ਤੇ ਲੜਦੀ ਰਹੀ ਅਤੇ ਆਖਰਕਾਰ ਅਫਗਾਨ ਫੌਜ ਨੇ ਪਿੱਛੇ ਹਟਣੇ ਦੀ ਸੋਚੀ। ਪਰ ਹਰੀ ਸਿੰਘ ਨਲੂਆ ਦੀ ਸ਼ਹਾਦਤ ਨੇ ਖਾਲਸਾ ਰਾਜ ਨੂੰ ਹਮਲਾਵਰਾਂ ਤੋਂ ਬਚਾ ਲਿਆ। ਪ੍ਰਭਾਵ ਅਤੇ ਮੀਰਾਸ। ਹਰੀ ਸਿੰਘ ਨਲੂਆ ਦੀ ਬਹਾਦੁਰੀ ਕਰਕੇ ਅਫਗਾਨ ਬਹਾਦਰ ਵੀ ਉਹਨਾਂ ਦਾ ਸਨਮਾਨ ਕਰਦੇ ਸਨ। ਅੱਜ ਵੀ ਅਫਗਾਨ ਲੋਕ ਉਹਨਾਂ ਨੂੰ ਬਰੋਗਿਲ ਦਾ ਸ਼ੇਰ, ਸ਼ੇਰ-ਏ-ਪੰਜਾਬ ਕਹਿੰਦੇ ਹਨ। ਉਹਨਾਂ ਦੀ ਦਲੇਰੀ ਕਾਰਨ ਹੀ ਪਿਛਲੇ 200 ਸਾਲਾਂ ਵਿੱਚ ਕਿਸੇ ਵੀ ਅਫਗਾਨ ਸ਼ਾਸਕ ਨੇ ਪੰਜਾਬ ਤੇ ਹਮਲਾ ਨਹੀਂ ਕੀਤਾ। ਇਹ ਹਰੀ ਸਿੰਘ ਨਲੂਆ ਦੀ ਉਹ ਅਣਸੁਣੀ ਕਹਾਣੀ ਹੈ ਜੋ ਇਹ ਦੱਸਦੀ ਹੈ ਕਿ ਉਹ ਕੇਵਲ ਇੱਕ ਮਹਾਨ ਜਰਨੈਲ ਹੀ ਨਹੀਂ, ਸਗੋਂ ਇੱਕ ਸੂਝਵਾਨ ਅਤੇ ਤੀਬਰ ਬੁੱਧੀ ਵਾਲਾ ਯੋਧਾ ਵੀ ਸੀ।